ਊਚੋ ਊਚਾ ਹੋਏ। ਬੜਾ ਕੀਮਤੀ ਬਚਨ ਹੈ ਕਿ ਜਿਹੜਾ ਗੁਰੂ ਦਾ ਸ਼ਬਦ ਹੈ ਨਾ, ਇਹ ਸਾਡੇ ਜੀਵਨ ਨੂੰ ਉੱਚੇ ਤੋਂ ਉੱਚਾ ਲੈ ਜਾਂਦਾ ਹੈ। ਸਾਡਾ ਆਚਰਣ, ਸਾਡਾ ਕਿਰਦਾਰ, ਸਾਡੀ ਸੀਰਤ, ਸਾਡੀ ਘਾੜਤ ਸ਼ਬਦ ਘੜ ਰਿਹਾ ਹੈ। ਤੇ ਅਸੀਂ ਕਿਸ ਪਾਸੇ ਤੁਰ ਪਏ ਹਾਂ? ਮੈਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬਾਣੀ ਪੜ੍ਹਾਉਣ ਦਾ ਤੇ ਵਿਸ਼ਾ ਹੀ ਨਹੀਂ ਸੀ। ਆਹ ਜਿਹੜੇ ਪਾਠ ਕਰਾਉਣੇ, ਜੇ ਬਾਣੀ ਨੂੰ ਮੰਤਰ ਦੇ ਰੂਪ ਦੇ ਵਿੱਚ ਰਟਣਾ ਹੁੰਦਾ ਤੇ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਸੰਸਾਰ ਦੇ ਉੱਤੇ ਆਏ ਸਨ, ਉਦੋਂ ਚਾਰ ਵੇਦ ਸਨ ਇੱਥੇ, 18 ਪੁਰਾਣ ਵੀ ਸਨ, 27 ਸਿਮਰਤੀਆਂ ਵੀ ਸਨ, ਉਪਨਿਸ਼ਦ ਵੀ ਸਨ, ਮੰਤਰ ਤਾਂ ਅੱਗੇ ਹੀ ਬਹੁਤ ਸਨ। ਗੁਰੂ ਬਾਬਾ ਜੀ ਨੂੰ ਕੀ ਲੋੜ ਸੀ ਬਾਣੀ ਲਿਖਣ ਦੀ? ਬਾਬਾ ਜੀ ਕਹਿੰਦੇ ਕਿ ਵੇਦਾਂ ਦੇ ਮੰਤਰ ਪੜ੍ਹੇ ਜਾ ਰਹੇ ਨੇ ਤੇ ਮੈਨੂੰ ਮਾਫ ਕਰਨਾ, ਹੁਣ ਉਹ ਬ੍ਰਾਹਮਣੀ ਰੀਤ ਸਾਡੇ ਅੰਦਰ ਵੀ ਹੈ, ਅਸੀਂ ਵੀ ਸ਼ਬਦ ਲੈ ਲਿਆ ਤੇ ਬਾਬਾ ਜੀ ਕਹਿ ਰਹੇ ਨੇ ਕਿ ਆਹ ਔਖੀ ਘੜੀ ਵਾਲਾ ਸ਼ਬਦ 21 ਵਾਰ ਪੜ੍ਹੋ ਤੇ ਕੰਮ ਬਣ ਜਾਏਗਾ। ਇੱਕ ਤਾਂ ਸੱਜਣ ਮੈਨੂੰ ਵੀ ਮਿਲਿਆ, ਕਹਿੰਦੇ ਬਾਬਾ ਜੀ ਉਹ ਸ਼ਬਦ ਦੱਸ ਦਿਓ ਜਿਸ ਸ਼ਬਦ ਦੇ ਨਾਲ ਨਾ ਮਾਇਆ ਬੜੀ ਵਰ੍ਹਦੀ ਹੋਵੇ। ਮੈਂ ਕਿਹਾ ਫਿਰ ਉਹ ਸ਼ਬਦ ਮੈਂ ਆਪ ਨਾ ਪੜ੍ਹਾਂਗਾ ਪਹਿਲਾਂ, ਮੈਨੂੰ ਕੀ ਲੋੜ ਹੈ ਕਮੇਟੀਆਂ ਦੇ ਤਰਲੇ ਕੱਢਣ ਦੀ ਤੇ ਇਹਨਾਂ ਫਲਸਫਾ ਘੋਟਣ ਦੀ, ਕਿਤਾਬਾਂ ਪੜ੍ਹਨ ਦੀ ਕੀ ਲੋੜ ਹੈ ਮੈਨੂੰ? ਔਖੀ ਘੜੀ ਦੇ ਨਾਲ, ਸ਼ਬਦ ਦੇ ਨਾਲ ਜੇ ਰੋਗ ਖਤਮ ਹੋ ਜਾਂਦੇ ਜਾਂ ਦੁੱਖ ਦੂਰ ਹੋ ਜਾਂਦੇ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨਾ ਪੜ੍ਹ ਲੈਂਦੇ ਤੱਤੀ ਤਵੀ ਦੇ ਉੱਤੇ ਬੈਠਣ ਤੋਂ ਪਹਿਲਾਂ, ਔਖੀ ਘੜੀ ਨਾ ਦੇਖਣ ਦੇਈਂ। ਹੁਣ ਤਾਂ ਸਾਡੇ ਭਾਈ ਸਾਹਿਬ ਵੀ ਅਰਦਾਸਾਂ ਕਰਨ ਲੱਗ ਪਏ, ਮਹਾਰਾਜ ਔਖੀ ਘੜੀ ਨਾ ਦੇਖਣ ਦੇਈਂ। ਔਖੀ ਘੜੀ ਬਣਦੀ ਉਦੋਂ ਹੈ ਜਦੋਂ ਤੁਸੀਂ ਮਾਲਕ ਨੂੰ ਵਿਸਾਰਦੇ ਹੋ। ਮਾਲਕ ਨੇ ਸਮੇਂ ਤਾਂ ਸਾਰੇ ਲੈ ਕੇ ਆਉਣੇ ਨੇ, ਪਰ ਗੁਰੂ ਸਾਹਿਬ ਕਹਿੰਦੇ ਨੇ ਗੁਰਬਾਣੀ ਤਾਂ will power ਸੀ, ਤੇਰੇ ਜੀਵਨ ਨੂੰ ਇੰਨਾ ਉੱਚਾ ਕਰ ਦੇ ਕਿ ਭਾਵੇਂ ਤੇਰੇ ਸਰੀਰ ਦੇ ਉੱਤੇ ਆਰਾ ਚੱਲ ਜਾਵੇ, ਪਰ ਤੂੰ ਆਪਣਾ ਸਿਦਕ ਤੇ ਸਿਰੜ ਨਾ ਛੱਡੇ। ਮਹਾਰਾਜ ਕਹਿੰਦੇ ਨੇ ਸ਼ਬਦੇ ਊਚੋ ਊਚਾ ਹੋਏ। ਇਹ ਜਿਹੜਾ ਗੁਰੂ ਦਾ ਸ਼ਬਦ ਹੈ ਨਾ, ਇਹ ਮੇਰੇ ਜੀਵਨ ਦੀ ਘਾੜਤ ਨੂੰ ਘੜਦਾ ਹੈ, ਮੇਰੇ ਜੀਵਨ ਨੂੰ ਉੱਚਾ ਚੁੱਕ ਰਿਹਾ ਹੈ। ਕਹਿਣ ਤੋਂ ਭਾਵ ਕਿ ਮੇਰਾ ਕਿਰਦਾਰ, ਮੇਰਾ